ਮੀਂਹ ਪੈਂਦੇ ਵਿੱਚ ਕਦੇ ਇਹ ਪਕੌੜੇ ਬਣਾ ਕੇ ਦੇਖਿਓ, ਬਾਕੀ ਸਾਰਾ ਕੁਝ ਭੁੱਲ ਜਾਓਗੇ। ਇੱਕ ਚਮਚ ਲੈਣਾ ਤੇਲ ਦਾ, ਵਿੱਚ ਭੁੰਨਿਓ ਜੀਰਾ, ਇੱਕ ਬਰੀਕ ਕੱਟਿਆ ਪਿਆਜ਼, ਤਿੰਨ ਚਾਰ ਹਰੀਆਂ ਮਿਰਚਾਂ, ਥੋੜੀ ਜਿਹੀ ਰਾਈ ਪਾ ਕੇ ਇਹਨੂੰ ਹਲਕਾ ਜਿਹਾ ਪਕਾ ਲਿਓ। ਇੱਕ ਸੁੱਕੀ ਲਾਲ ਮਿਰਚ ਨੂੰ ਕੱਟ ਕੇ ਪਾਇਓ, ਫਿਰ ਪਾਇਓ ਨਮਕ, ਮਿਰਚ, ਹਲਦੀ, ਧਨੀਆ ਪਾਊਡਰ, ਜੀਰਾ ਪਾਊਡਰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਿਓ। ਥੋੜਾ ਜਿਹਾ ਇਹਦੇ ਵਿੱਚ ਚਾਟ ਮਸਾਲਾ ਵੀ ਪਾ ਲਿਓ। ਉਸ ਤੋਂ ਬਾਅਦ ਪਾਇਓ ਉਬਲੇ ਹੋਏ ਆਲੂ, ਕਿਸੇ ਵੀ ਮੈਸ਼ਰ ਨਾਲ ਚੰਗੀ ਤਰ੍ਹਾਂ ਮੈਸ਼ ਕਰ ਲਿਓ। ਜਦੋਂ ਆਲੂ ਮੈਸ਼ ਕਰੋਗੇ, ਗੈਸ ਨੂੰ ਬੰਦ ਕਰ ਦਿਓ। ਉੱਪਰ ਦੀ ਪਾ ਦਿਓ ਮੇਥੀ, ਚੰਗੀ ਤਰ੍ਹਾਂ ਮਿਕਸ ਕਰਕੇ ਉਸ ਤੋਂ ਬਾਅਦ ਇਹਨੂੰ ਇੱਕ ਪਲੇਟ ਵਿੱਚ ਕੱਢ ਕੇ ਠੰਡਾ ਕਰ ਲਿਓ। ਫਿਰ ਲਿਓ ਪਾਲਕ ਦੇ ਪੱਤੇ, ਉਹਨੂੰ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਓ, ਚਾਹੇ ਕੱਪੜੇ ਨਾਲ ਸਾਫ਼ ਕਰ ਲਿਓ। ਉਸ ਤੋਂ ਬਾਅਦ 2 ਕੱਪ ਲੈ ਲਿਓ ਬੇਸਨ ਦੇ, ਵਿੱਚ ਥੋੜੀ ਜਿਹੀ ਪਾਇਓ ਅਜਵੈਨ, ਫਿਰ ਜ਼ਰੂਰਤ ਮੁਤਾਬਕ ਪਾਇਓ ਨਮਕ, ਤਿੱਖੀ ਮਿਰਚ, ਰੰਗ ਲਈ ਪਾ ਦਿਓ ਹਲਦੀ, ਥੋੜਾ ਜਿਹਾ ਪਾਇਆ ਇਹਦੇ ਵਿੱਚ ਧਨੀਆ ਪਾਊਡਰ, ਚੰਗੀ ਤਰ੍ਹਾਂ ਮਿਕਸ ਕਰ ਲਿਓ। ਥੋੜਾ ਥੋੜਾ ਪਾਣੀ ਪਾ ਕੇ 2 ਤੋਂ 3 ਮਿੰਟ ਲਗਾਤਾਰ ਮਿਕਸ ਕਰਦੇ ਰਹੋ ਤੇ ਇਹਦਾ ਵਧੀਆ ਜਿਹਾ ਪੇਸਟ ਤਿਆਰ ਕਰ ਲਿਓ। ਉਸ ਤੋਂ ਬਾਅਦ 10 ਮਿੰਟਾਂ ਲਈ ਬੇਸਨ ਨੂੰ ਰੈਸਟ ਤੇ ਰੱਖਿਓ ਤਾਂ ਕਿ ਉਹ ਫੁੱਲ ਜੇ। ਪਾਲਕ ਦੇ ਪੱਤਿਆਂ ਉੱਪਰ ਕਿਸੇ ਵੀ ਬਰੱਸ਼ ਨਾਲ ਸੌਸ ਲਗਾ ਦਿਓ ਤੇ ਉੱਪਰ ਦੀ ਆਲੂਆਂ ਵਾਲਾ ਮਟੀਰੀਅਲ ਉਹਨਾਂ ਦੀ ਸ਼ੇਪ ਮੁਤਾਬਕ ਰੱਖ ਕੇ ਉਸੇ ਤਰ੍ਹਾਂ ਹੀ ਦੂਜੇ ਪੱਤਿਆਂ ਤੇ ਸੌਸ ਲਗਾ ਕੇ ਇਹਦੇ ਉੱਪਰ ਉਲਟਾ ਕਰ ਦਿਓ ਤੇ ਬੇਸਨ ਵਿੱਚ ਕਰਿਓ ਡਿਪ ਤੇ ਤੇਲ ਨੂੰ ਕਰਿਓ ਮੀਡੀਅਮ ਗਰਮ ਤੇ ਉਸ ਤੋਂ ਬਾਅਦ ਫਰਾਈ ਕਰਦੇ ਰਹੋ। 2 ਤੋਂ 3 ਮਿੰਟਾਂ ਵਿੱਚ ਮਜ਼ੇਦਾਰ ਪਾਲਕ ਆਲੂ ਦੇ ਪਕੌੜੇ ਬਣ ਕੇ ਤਿਆਰ ਹੋ ਜਾਣਗੇ। ਇਹ ਪਕੌੜੇ ਤੁਸੀਂ ਕਦੇ ਨਹੀਂ ਬਣਾਏ ਹੋਣੇ, ਟਰਾਈ ਕਰਕੇ ਜ਼ਰੂਰ ਦੇਖਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਹੁਣ ਜਲਦੀ ਜਲਦੀ ਬਣਾਓ, ਖਾਓ ਤੇ ਇੰਜੋਏ ਕਰੋ।